ਹਾਂ ਜੱਟੋ, ਆਓ ਤੁਹਾਨੂੰ ਗੱਲ ਸੁਣਾਈਏ ਇੱਕ। ਇੱਥੇ ਮੈਂ ਗਵਾਲੀਅਰ, ਮੈਂ ਚੱਲ ਆ ਤੁਹਾਡੀ ਟ੍ਰੇਨ ਲੇਟ ਹੈ ਤੇ ਮੈਂ ਚੱਲ ਮੌਲ ਦਾ ਹੀ ਨਜ਼ਾਰਾ ਲੈ ਲਈਏ, ਕੋਈ ਠੰਡਾ ਥਾਂ ਵੇਖ ਲਈਏ। ਇਹ ਟਾਈਮ ਅਜੇ ਹੈਗਾ ਜੇ ਮੇਰਾ, ਕੋਈ ਪਤਾ ਨਹੀਂ ਮੈਂ ਫਿਲਮ ਵੇਖਣ ਲੱਗ ਪਿਆ। ਇੱਥੇ ਵੀ ਇੱਥੇ ਵੀ ਵੇਖਦਾ ਹੀ ਰਹਿੰਦਾ, ਤੁਹਾਨੂੰ ਪਤਾ ਹੀ ਆ। ਭਾਣਾ ਕੀ ਵਰਤਿਆ ਵੇਖੋ। ਹੁਣ ਤੁਸੀਂ ਦੱਸੋ, ਮੌਲ 'ਚ ਮੈਂ ਐਂਟਰੀ ਪਾਉਣ ਤੋਂ ਪਹਿਲਾਂ ਹੀ ਉਹ ਜਿਹੜੇ ਖਲੋਤੇ ਹੁੰਦੇ ਚੈਕਿੰਗ ਵਾਲੇ, ਉਹਨਾਂ ਜਦੋਂ ਮੇਰੇ ਹੱਥ ਨਾ ਆਹ ਜੁਗਾੜ ਜਿਹਾ ਹੀ ਵੇਖਿਆ, ਇੰਨਾ ਕੀ ਬਸ ਆ ਕੀ ਆ, ਮੋਬਾਈਲ ਹੀ ਆ, ਆ ਮੋਬਾਈਲ ਹੀ ਆ ਲਾਇਆ ਇਹਦੇ 'ਚ। ਤੇ ਪਹਿਲਾਂ ਤਾਂ ਜਿਹੜਾ ਐਂਟਰੀ ਪਾਉਣ ਲੱਗਿਆ ਤੇ ਉਹ ਸਾਰੇ ਮੇਰੇ ਦੁਆਲੇ ਹੋ ਗਏ ਵੀ ਇਹ ਕਿਹੜੀ ਬਲਾ ਆ ਗਈ ਹੈ। ਉਹ ਕਿੰਨੇ ਹੀ ਬੀਐਸਐਫ ਵਾਲੇ ਆ ਗਏ ਮੇਰੇ ਘੇਰੇ ਘੇਰੇ ਵਰਦੀ ਸਮੇਤ, ਮੈਡਮਾਂ ਵੀ ਵਿੱਚ ਹੀ, ਨਹੀਂ ਸਰ, ਨਹੀਂ ਸਰ। ਮੈਂ ਕੀ ਸਰ ਸਰ, ਮੈਂ ਕੀ ਹੋ ਕੀ ਗਿਆ ਤੁਹਾਨੂੰ, ਕੀ ਹੋਇਆ, ਕੀ ਕੋ ਵੇਖਿਆ ਕੀ ਮੇਰੇ ਕੋਲ? ਉਹ ਆਂਦੇ ਵੀ ਆ ਕੀ ਆ, ਆ ਕੀ ਲਈ ਫਿਰਦੇ ਜੇ ਤੁਸੀਂ? ਮੈਂ ਕਿਹਾ ਵੀ ਮੋਬਾਈਲ ਹੈ, ਔਰ ਕੀ ਆ, ਮੋਬਾਈਲ ਹੀ ਆ। ਤੇ ਆਂਦੇ ਨਹੀਂ ਸਰ, ਕੋਈ ਵੱਡੀ ਚੀਜ਼ ਹੈ ਤੁਹਾਡੇ ਕੋਲ। ਵੱਡੀ ਚੀਜ਼ ਕੀ ਹੈ ਮੇਰੇ ਕੋਲ, ਤੁਸੀਂ ਦੱਸੋ। ਆ ਮਤਲਬ ਸਾਰਾ ਕੁਝ ਪੰਦਰਾਂ ਹਜ਼ਾਰ ਦਾ ਮੋਬਾਈਲ ਸਮੇਤ ਹੀ, ਅਹ ਤੇਰਾਂ ਪੰਦਰਾਂ ਹਜ਼ਾਰ, ਬਾਰਾਂ ਤੇਰਾਂ ਹਜ਼ਾਰ ਦਾ ਮੋਬਾਈਲ ਤੇ ਹਜ਼ਾਰ ਦੋ ਹਜ਼ਾਰ ਦੀ ਆਹ ਲਾ ਲਓ ਚਿੜੀ। ਮੇਰੇ ਕੋਲ ਹੈ ਕੀ? ਮੈਂ ਕਿਹਾ ਵੀ ਆਹ ਮੇਰਾ ਬੈਗ ਹੈ, ਇਹਦੇ ਚ ਮੇਰੀ ਕੀ ਹੋਊਗਾ ਮੇਰਾ? ਇਹਦੇ 'ਚ ਕੋਈ ਵੀ ਨਹੀਂ, ਮੈਂ ਖਾਲੀ ਉੱਤੇ ਹੀ ਵੈਸੇ ਪਾਈ ਫਿਰਦਾ ਮੈਂ ਸ਼ੌਂਕ ਨਾਲ ਹੀ। ਆ ਵੀ ਮੈਂ ਢਾਈ ਤਿੰਨ ਸੌ ਦੇ ਲਏ, ਮੈਂ ਤੇ ਮਹਿੰਗੇ ਲਏ ਹੀ ਨਹੀਂ। ਉਹ ਸਟਾਫ ਸਾਰਾ ਮੇਰੇ ਦੁਆਲੇ ਹੋ ਗਿਆ। ਉਹ ਮੈਂ ਕਿਹਾ ਗੁਰੂ ਕੁਛ ਨਹੀਂ ਕਰਨ ਲੱਗਾ, ਮੈਂ ਕੀ ਕਰਨ ਲੱਗਾ ਤੁਹਾਡੇ ਮੈਂ ਹੁਣ? ਉਹ ਆਂਦੇ ਨਹੀਂ, ਇਸ ਤਰ੍ਹਾਂ ਦਾ ਬੰਦਾ ਇੱਥੇ ਸਾਡੇ ਮੌਲ ਚ ਅਜੇ ਤੱਕ ਆਇਆ ਹੀ ਨਹੀਂ। ਤੇ ਮੈਂ ਮੈਂ ਫੇਰ ਚਲੋ ਉਹਨਾਂ ਨੂੰ ਮੈਂ ਕਿਹਾ ਵੀ ਤੁਹਾਡੀ ਸਾਰਿਆਂ ਦੀ ਸਹੁੰ ਲੱਗੇ ਮੈਨੂੰ, ਜੇ ਮੈਂ ਇੱਥੇ ਕੋਈ, ਆਂਦੇ ਤੁਸੀਂ ਇੱਥੇ ਮੌਲ ਦੀਆਂ ਫੋਟੋਆਂ ਖਿੱਚਣੀਆਂ, ਮੂਵੀ ਬਣਾਉਣੀ ਹੈ। ਉਹ ਮੈਂ ਕਿਹਾ ਮੈਂ ਕੀ ਲੈਣਾ ਇਹਨਾਂ ਫੋਟੋਆਂ ਮੂਵੀਆਂ ਤੁਹਾਡੀਆਂ, ਤੁਸੀਂ ਖਿੱਚੋ ਮੇਰੀਆਂ ਸਹੁੰ ਕੇ। ਮੈਂ ਤੇ ਮੈਂ ਮੈਂ ਬੜੀ ਮਾੜੀ ਹੁੰਦੀ ਜਾਂਦੇ ਹੰਕਾਰ, ਈਗੋ, ਹੰਕਾਰ ਹਾਂ ਹੋਣਾ ਚਾਹੀਦਾ, ਆਪਣੇ ਆਪਣੇ ਆਪ ਤੇ ਮਾਣ ਹੋਣਾ ਚਾਹੀਦਾ, ਸਭ ਕੁਝ ਹੀ ਚਾਹੀਦਾ, ਅੰਦਰ ਦਾ ਉਹ ਵੀ ਚਾਹੀਦਾ, confidence, C O N D F I N C E S, ਸਭ ਕੁਝ ਚਾਹੀਦਾ।
ਹੋਣਾ ਚਾਹੀਦਾ। ਜੇ ਬੰਦੇ 'ਚ ਇਹ ਚੀਜ਼ਾਂ ਨਹੀਂ ਹੋਣਗੀਆਂ ਤੇ ਉਹ ਫਿਰ ਨੈਗੇਟਿਵ ਆ ਕਿ ਪੋਜ਼ਿਟਿਵ ਕਾਹਦਾ ਵਾ? ਪੋਜ਼ਿਟਿਵ ਰਹਿਣ ਲਈ ਤੇ ਆਖਣਾ ਵੀ ਅਸੀਂ ਚੜ੍ਹਦੀ ਕਲਾ 'ਚ। ਹੁਣ ਚੜ੍ਹਦੀ ਕਲਾ ਵੀ ਹੰਕਾਰ ਆਖ ਦੋ ਕਿਨੂੰ ਅਸੀਂ ਚੜ੍ਹਦੀ ਕਲਾ 'ਚ ਨੇ। ਜੇ ਤੁਸੀਂ ਅਜੇ ਵੀ ਆਖਣਾ ਨਹੀਂ, ਇਹ ਇੱਕੋ ਹੀ ਹੰਕਾਰ ਕਰਦੇ ਕਰਦਾ ਹੀ ਓਏ, ਕਰਦਾ ਕੀ ਕਰਨਾ ਈ? ਆ ਤੇ ਉਹਨਾਂ ਤੋਂ ਮੈਂ ਹੱਥ ਪੱਲਾ ਜੋੜ ਕੇ ਮੈਂ ਮੈਂ ਇੱਕ ਫੋਟੋ ਨਹੀਂ ਖਿੱਚਦਾ, ਇੱਕ ਮੂਵੀ ਨਹੀਂ ਬਣਾਉਂਦਾ ਤੁਹਾਡੇ ਤੇ, ਤੁਹਾਡੀ ਨਹੀਂ ਬਣਾਉਂਦਾ, ਆਪਣੀ ਤੇ ਬਣਾ ਸਕਦਾ ਉੱਥੇ ਪਾਸੇ ਤੇ ਵੀ ਨਹੀਂ। ਚਲੋ ਉੱਥੋਂ ਆਇਆ, ਉਹ ਸੀਨੀਅਰ ਨੇ ਇਸ਼ਾਰਾ ਦਿੱਤਾ, ਉਤਲੀ ਵੱਖਰੀ ਫੋਰਸ ਜਿਹੜੀ ਇਹਨਾਂ ਰੱਖੀ ਤੇ ਸੀਆਰਪੀ, ਉਹਨਾਂ ਇਸ਼ਾਰੇ ਦੇ ਤੇ ਉਹ ਮੈਂ ਜੇ ਦੂਜੀ ਪੌੜੀ ਗਿਆ। ਮੈਂ ਕਿਹਾ ਮੈਂ ਤੇ ਚਾਚਾ ਕੋਈ ਸਿਨੇਮਾ ਸੁਨੇਮਾ ਦੱਸੋ, ਕੋਈ ਠੰਡੇ ਥਾਂ ਫਿਲਮ ਵੜ ਕੇ ਵੇਖਾਂ, ਕੋਈ ਦੋ ਸੌ ਦੀ ਟਿਕਟ ਦੇ ਕੇ ਜਾਂ ਸਸਤੀ ਦੱਸੋ ਵੀ ਜਾਂ ਸੌ ਵਾਲੀ ਮੈਨੂੰ। ਤੇ ਮੈਂ ਢਾਈ ਤਿੰਨ ਘੰਟੇ ਉੱਥੇ ਸਿਨੇਮੇ 'ਚ ਵੜਦਾ, ਨਾਲੇ ਫਿਲਮ ਵੇਖਦਾ ਰਹੂੰਗਾ, ਨਾਲੇ ਆਪਣੇ ਆਹ ਨਿੱਕੇ ਮੋਟੇ ਸ਼ੌਂਕ ਪੂਰੇ ਕਰਦਾ ਰਹੂੰ। ਮੈਂ ਚੌਥੀ ਮੰਜ਼ਿਲ ਤੇ ਆ ਗਿਆ ਤਾਂ ਆ ਬੜੀ ਉੱਚੀ ਮੰਜ਼ਿਲ ਹੈ ਜਿੱਥੇ ਆ ਖਾਣ ਪਾਣ ਜਿਹਾ ਚੱਲਦਾ, ਚੌਥੀ ਕਿ ਪੰਜਵੀਂ ਆ, ਪੌੜੀਆਂ ਚੜ੍ਹੀ ਗਿਆ ਤੇ ਆ ਸੀਆਰਪੀ ਲੱਗੇ ਵਾਲੇ ਘਿਰੇ ਘਿਰੇ ਚੋਰ ਅੱਖ ਨਾਲ ਵੇਖਣ ਡਿਆ ਵੀ ਇਹ ਬੰਦਾ ਰਿਕਾਰਡ ਨਾ ਕਰੇ ਇੱਥੋਂ ਦਾ ਕੁਛ। ਕੀ ਕਰੂੰਗਾ ਮੈਂ ਰਿਕਾਰਡ ਇਹਨਾਂ ਦਾ? ਤੇ ਆ ਵੇਖ, ਫਿਰ ਗੱਲ ਤੇ ਉਹ ਆ ਗਈ ਨਾ, ਡੇਢ ਡੇਢ ਲੱਖ ਦੇ ਮੋਬਾਈਲ ਤੁਸੀਂ ਫੜ ਕੇ ਐਵੇਂ ਇੱਥੇ ਫਿਰਦਾ ਹੈ ਤੁਹਾਡੇ ਵਰਗੇ ਵੀਰ ਫਿਰਦਾ ਹੈ ਸਾਰੇ ਆ ਡੇਢ ਲੱਖ ਵਾਲੇ ਹੀ ਲਾਗੇ ਉਹਨੇ ਮੇਰੇ। ਤੇ ਹੁਣ ਮੈਨੂੰ ਇਕੱਲੇ ਨੂੰ ਗੱਲਾਂ ਕਰਦੇ ਵੇਖ ਕੇ ਵੀ ਦੁਖੀ ਹੋਈ ਜਾਣ ਡਿਆ ਵੀ ਆਸੇ ਪਾਸੇ ਆ ਤਿੰਨ ਚਾਰ ਵੀਰ ਤੇ ਆ ਮੈਡਮ ਖਾਣ ਨਹੀਂ ਦਈਆਂ ਅੱਗੇ ਜੋ ਰਾਸ਼ਨ ਮੰਗਾਇਆ ਨਾ ਗੰਦ ਪਿਲ ਜਿਆ ਨਾ ਉਹ ਖਾਣ ਡੇ ਤੇ ਐ ਚੋਰ ਅੱਖ ਨਾਲ ਵੇਖਣ ਡੇ ਵੀ ਇਹ ਕੀ ਕਰ ਰਿਹਾ ਹੋਊਗਾ ਬੰਦਾ, ਕਿੱਥੋਂ ਆਇਆ ਹੈ? ਮੈਂ ਸਾਲਿਓ ਏਲੀਅਨ ਆ, ਕੋਈ ਵੱਖਰੀ ਧਰਤੀ ਤੋਂ ਆਇਆ, ਐਂ ਵੇਖਣ ਡਏ ਆ। ਤੇ ਮੈਂ ਤੁਹਾਨੂੰ ਮੈਂ ਮਾੜੀ ਮੈਂ ਕੈਮਰਾ ਚੁੱਕ ਨਹੀਂ ਸਕਦਾ, ਮੈਂ ਤੁਹਾਨੂੰ ਵਿਖਾ ਨਹੀਂ ਸਕਦਾ ਆਸੇ ਪਾਸੇ ਦਾ ਦ੍ਰਿਸ਼। ਜਿਹੜੇ ਸੀਸੀਟੀ ਕੈਮਰੇ ਵਾਂਗੂ ਮੇਰੇ ਤੇ ਨਿਗਾਹ ਪਾਸੇ ਲੱਗੀ ਆ, ਸੀਆਰਪੀ ਵਾਲੇ ਲਾਗੇ ਤੇ ਤੁਰੇ ਹੀ ਫਿਰਦੇ ਮੇਰੇ ਉਦੋਂ ਦੇ ਉਹਨਾਂ ਛੱਡੇ ਮਾਲਕ ਨੇ, ਉਹ ਜਿਹੜਾ ਸੀਨੀਅਰ ਹਿਸਾਬ ਸੀ, ਆਂਦੇ ਪਹਿਲਾਂ ਜੂਨੀਅਰ ਟੱਕਰਿਆ ਫਿਰ ਸੀਨੀਅਰ ਟੱਕਰਿਆ, ਤੇ ਉਹਨਾਂ ਦੇ ਵੱਡੇ ਸੀਨੀਅਰ ਨਾਲ ਗੱਲ ਕਰੋ। ਮੈਂ ਭੈ ਜੋ ਸਾਰੇ ਥਾਂ ਉਹ ਹਾਲ ਆ। ਪਹਿਲਾਂ ਫੋਟੋਗ੍ਰਾਫਰਾਂ ਦੇ ਅਸੀਂ ਜ਼ਿਲ੍ਹੇ ਦੇ ਪ੍ਰਧਾਨ ਆ, ਮੁੜ ਕੇ ਪੰਜਾਬ ਦੇ ਪ੍ਰਧਾਨ, ਕੌਮੀ ਸਕੱਤਰ ਆ, ਜਿਹੜੇ ਜਿੰਨੇ ਡੀਸੀ ਡੂਸੀ ਸਾਡੀ ਫੋਟੋਗ੍ਰਾਫਰ। ਮੈਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਧੀਗੜਵਾ ਕੇ ਆਇਆ, ਮੁੜ ਕੇ ਮੇਰੇ ਆ ਐਚ ਡੀ ਐਫ ਸੀ ਵਾਲੇ ਟੱਕਰ ਗਏ ਦੋ ਤਿੰਨ ਹੀ ਆ ਟੱਕਰ ਗਏ। ਪਹਿਲਾਂ ਥੱਲਿਓਂ ਆਈ ਮੈਡਮ ਜੀ, ਪਹਿਲਾਂ ਉਹਨੂੰ ਸਮਝਾਇਆ, ਫਿਰ ਉਤਲਾਂ ਦਾ ਕਲੈਕਸ਼ਨ ਵਾਲਾ, ਫਿਰ ਫਿਰ ਉਤਲਾਂ ਦਾ ਕਲੈਕਸ਼ਨ ਵਾਲਾ, ਫਿਰ ਉਹ ਆਂਦਾ ਮੈਂ ਉਤੋਂ ਵੀ ਵੱਡਾ ਅਫਸਰ ਆ ਗਿਆ। ਹੁਣ ਆਂਦਾ ਤੁਹਾਡੀ ਉਹ ਮੀਟਿੰਗ ਕਰਾਉਣੀ ਆ ਐਚ ਡੀ ਐਫ ਸੀ ਵਾਲਿਆਂ ਨਾਲ। ਮੈਂ ਸੱਦ ਸਾਰੇ ਹੀ ਸੱਦ, ਮੈਂ ਇੱਕੇ ਵਾਰੀ ਨਿਬੇੜੋ ਸਾਰਾ ਕੰਮ ਜਿਹੜਾ ਨਿਬੇੜਨਾ। ਗੁਰੂ ਕਰਨ ਕੀ ਦਾ ਮੈਂ- ਮੈਨੂੰ ਇਹਨਾਂ ਮੈਂ ਤਾਂ ਰਿਹਰਸਲਾਂ ਕਰਦਾ ਫਿਰਦਾ ਤੇ ਵਿਆਹਾਂ 'ਚ ਤੇ ਮੇਰੇ ਦੋ ਮਹੀਨੇ ਰਹਿੰਦੇ ਆ ਤੇ ਇਹਨੇ ਮੈਨੂੰ ਵਿਆਹ ਕਰਨ ਦੇਣਗੇ ਕੀ ਸਿਆਲ ਦੇ ਲੋਕ? ਤੇ ਵਿਆਹਾਂ 'ਚ ਤੇ ਮੈਂ ਅੱਤ ਬੜੀ ਚੁੱਕਣੀ ਐ ਮੈਂ ਤੇ ਕੀ ਜਹਾਜ਼ ਜਹਾਜ਼ ਦੀ ਵੀ ਸੁਣਨਾ, ਜਹਾਜ਼ ਦੋ ਦੋ ਵੀ ਉਡਾਉਂਦੇ ਜੇ ਅਸੀਂ ਵਿਆਹਾਂ 'ਚ। ਸੁਣਾਵਾਂ ਜੇ ਕਿ ਨਹੀਂ ਲੇਟ ਸੁਣਾਉਣੇ ਤੁਹਾਡੀ? ਹੁਣ ਮੈਨੂੰ ਇੱਥੋਂ ਦੱਸੋ ਵੀ ਮੈਨੂੰ ਇੱਥੇ ਜ਼ਿਆਦਾ ਰਿਕਾਰਡਿੰਗ ਨਾ ਕਰਨੀ ਦੇਣੀ। ਤੇ ਕੀ ਯਾਰ ਮੇਰੇ ਕੋਲ ਹੈ ਕੀ ਹੈ, ਮੈਨੂੰ ਦੱਸੋ ਆ ਕੀ ਆ? ਮੋਬਾਈਲ ਹੀ ਆ। ਹੁਣ ਜੇ ਇਸੇ ਮੋਬਾਈਲ ਨੂੰ ਮਤਲਬ ਆ ਲਓ ਲੈ, ਆ ਲਓ, ਆ ਲਓ, ਤੇ ਐਡਾ ਮੋਬਾਈਲ ਹੁੰਦਾ ਹੀ ਆ, ਐ ਲਾਈ ਫਿਰੀਦਾ ਕੰਨਾਂ ਨੂੰ, ਲੋਕੀ ਲਾਈ ਫਿਰਦੇ। ਤੇ ਮੈਂ ਕੀ ਇਹਦੇ ਚ ਕੀ ਇਹਦੇ ਬੰਬ ਫਿੱਟ ਕੀਤਾ ਜਿਹੜਾ ਮੇਰੇ ਦੁਆਲੇ ਦੁਆਲੇ ਫਿਰਦਾ ਹੈ? ਮੈਂ ਇਸ ਤਰ੍ਹਾਂ ਕਰਨ ਡਿਆ ਤੇ ਹੋਰ ਫਿਰਦੇ ਹੀ ਭਰਾਵਾ ਮੈਡਮ ਜੀ ਵੇਖਣ ਦੀ ਵੀ ਕੀ ਕਰਨ ਡਿਆ ਵੀ ਪਤਾ ਨਹੀਂ ਕੀ ਕਿਹਨੇ ਕੀ ਫੋਨ ਤੇ। ਮੈਂ ਇਸ ਤਰ੍ਹਾਂ ਕਰ ਕੁਰ ਕੇ ਨਾ ਮੈਂ ਐਵੇਂ ਕਰੀ, ਮੇਰਾ ਇਰਾਦਾ ਇੱਥੇ ਨਾ ਲੈਪਟਾਪ ਵੀ ਲੈ ਆਵਾਂ, ਐਵੇਂ ਨੱਪੀ ਜਾਵਾਂ ਵੀ ਮੈਂ ਅੱਜ ਮੌਲ ਹੀ ਉਡਾ ਦੇਣਾ। ਇੰਨੀ ਗੱਲ ਇੱਥੇ ਕਰਦਾ ਨਾ ਮਾੜੀ ਜੀ ਕਿਸੇ ਦੇ ਕੰਨ 'ਚ, ਵੀ ਅੱਧੇ ਕੁ ਘੰਟੇ ਤੱਕ ਇਹ ਤਹਿਸ ਨਹਿਸ ਹੋਏ ਨਾ ਯਾਰ। ਜਿੰਨੀ ਜਨਤਾ ਨਾ ਇੱਥੇ ਹਜ਼ਾਰਾਂ 'ਚ ਫਿਰਨ ਡਈ, ਮੌਲ ਉੱਡਣ ਵਾਲਾ ਇਹ ਤੁਹਾਡਾ ਹੈਗਾ, ਮੇਰੇ ਕੋਲ ਕੁਛ ਵੀ ਨਹੀਂ। ਤੇ ਇਹ ਆ ਜਿਹੜੇ ਆ ਜਿੰਨੀ C R P B S F ਜਿੰਨੀ ਆ ਵਰਦੀਆਂ ਵਾਲੇ ਨਾ ਉਤਰੇ ਹੀ ਭੱਜਣੇ ਮੌਲ ਛੱਡ ਕੇ ਇੱਥੋਂ ਸਾਰਾ। ਅਸਲ ਹੁਣ ਤੁਹਾਨੂੰ ਕਹਾਣੀ ਦੱਸੀਏ, ਸਮਝੋ ਗੱਲ ਨੂੰ। ਇਹਦਾ ਮੁੱਲ ਜੇ ਇਹਦਾ, ਸਮਝ ਗਏ ਗੱਲ? ਇਹਦਾ ਮੁੱਲ ਜੇ ਜੱਟੋ, ਐਵੇਂ ਨਹੀਂ ਅੰਦਰ ਰਹਿੰਦੇ ਜੱਟੋ। ਸਿਹਤਾਂ ਬਣਾਓ। ਫਸਟ ਇੰਪ੍ਰੈਸ਼ਨ ਕੀ ਕਹਿੰਦੇ ਹੁੰਦੇ ਇਨ ਦਾ ਲਾਸਟ ਇੰਪ੍ਰੈਸ਼ਨ ਆ ਇੰਪ੍ਰੈਸ਼ਨ ਇੰਪ੍ਰੈਸ਼ਨ ਜਿਹੜਾ ਪਹਿਲਾ ਹੀ ਆਂਦੇ ਪਹਿਲੀ ਸੱਟੇ ਜਿਹੜਾ ਬੰਦਾ ਧੱਕ ਪਾ ਦੇ, ਫਿਰ ਧੱਕ ਪਈ ਰਹਿੰਦੀ ਪੈਥਲੜੀ ਐਂਟਰੀ ਤੋਂ ਧੱਕ ਪਈ ਜੇ ਤੇ ਪੰਜਵੀਂ ਮੰਜ਼ਿਲ ਤੱਕ ਧੱਕਾਂ ਹੀ ਪੈਂਦੀਆਂ ਫਿਰਦੀਆਂ ਜੇ ਤੇ ਲਾਗੇ ਬੰਨੇ ਭੱਜੇ ਫਿਰਦੇ। ਮੈਂ ਹੁਣ ਆਹ ਸਹੀ ਪੁੱਛਿਆ, ਆਹ ਦੋ ਆ ਨਾ ਮੋਬਾਈਲ ਤੇ ਮੈਂ ਚੁੱਕ ਨਹੀਂ ਸਕਦਾ ਮੋਬਾਈਲ, ਆਸਾ ਪਾਸਾ ਤੁਹਾਨੂੰ ਵਿਖਾ ਨਹੀਂ ਸਕਦਾ। ਉਸ ਤਰ੍ਹਾਂ ਵੇਖ ਲਓ ਪਿੱਛੇ ਪਿੱਛੇ ਹੈਗਾ ਕੋਈ ਨਹੀਂ। ਉਸ ਤਰ੍ਹਾਂ ਵੇਖ ਲਓ ਜੇ ਕੋਈ ਪਿੱਛੇ ਦੇ ਹੁੰਦੇ ਤਾਂ ਵੇਖ ਲਓ। ਮੈਨੂੰ ਤੇ ਇਹਨਾਂ ਨੇ ਬਣਾਉਣ ਨਹੀਂ ਦੇਣੀ। ਹੂੰ ਜੇ ਮੈਂ ਦੱਸਦਾ ਕੁਛ ਕਿਸੇ ਨੂੰ ਵੀ ਇਹ ਮੇਰੇ ਕੋਲ ਕੀ ਕੀ ਹੈ ਤੇ ਫੇਰ ਬੜਾ ਪੰਗਾ ਹੀ ਯਾਰ ਮੇਰਾ ਤੇ। ਆ ਮੋਬਾਈਲ ਹੀ ਨਹੀਂ ਸਿੱਧਾ ਕਰਨ ਦਿੰਦੇ ਤੇ ਇਹਨੂੰ ਤੇ ਨਾ ਕਰਨ ਨਹੀਂ ਦੇਣਾ ਤੇ ਆ ਦੂਜੇ ਨੂੰ ਵੇਖੀ ਜਾਂਦੇ, ਮੈਨੂੰ ਕੀ ਕਰਨਾ ਮੈਂ। ਆਹ ਜਿਹੜੇ ਆ ਇੱਥੇ ਵੇਖੋ ਡੇਢ ਡੇਢ ਲੱਖ ਦੇ ਮੋਬਾਈਲ ਨਾਲ ਲੋਕ ਮੂਵੀਆਂ ਬਣਾਉਣ ਡਏ ਤੇ ਮੇਰੀ ਇਹਨਾਂ ਨੂੰ ਮਤਲਬ ਮੈਨੂੰ ਮੈਂ ਬਹਿ ਨਹੀਂ ਵੀ ਨਹੀਂ ਤੁਸੀਂ ਨਹੀਂ ਬਣਾ ਸਕਦੇ ਜਾਂਦੇ।
ਦੱਸ, ਇਹ ਕੀ ਚੱਕਰ ਹੈ ਯਾਰ? ਕੀ ਭਾਣਾ ਵਰਤਣ ਦਿਆ ਆ? ਡੇਢ ਡੇਢ ਲੱਖ ਦੇ ਫੋਨਾਂ ਨਾਲ ਵੇਖ, ਜੋ ਮਰਜੀ ਮੂਵੀਆਂ ਬਣਾਉਣ, ਫੋਟੋਆਂ, ਸੈਲਫੀਆਂ, ਵੇਖ ਕੀ ਕੋ ਬਣ ਡਿਆ ਈ। ਵੇਖੋ ਬਣ ਕੀ ਰਿਹਾ ਆ। ਵੇਲ ਕਿੰਨੇ ਕਿੰਨੇ ਮਹਿੰਗੇ ਮੋਬਾਈਲ, ਕੀ ਕੁਛ ਆ ਤੁਹਾਡੇ ਸਾਹਮਣੇ ਹੀ ਆ ਕਿ ਤੁਹਾਨੂੰ ਕਿਤੇ ਤੁਸੀਂ ਅੰਨੇ ਜੇ, ਤੁਹਾਨੂੰ ਨਹੀਂ ਦੀਂਹਦਾ। ਤੇ ਪਰ ਮੈਂ ਬੈਨ ਆ।
दो नंबर इसको।
हाँ।
दो नंबर, दो नंबर बारह तारीख।
अच्छा अच्छा, ਤੇ छुट्टी होगी ते आप मॉल घूमने आए हो? वैसे घूमने आए हो कि कोई फिल्म वल्म देखोगे या क्या करोगे?
थोड़ा घूमने आए थे।
अच्छा अच्छा, ठीक है। घर को घर वालों को बताया आपके मम्मी पापा को
बता के आए।
कि यही मॉल जाना? तो पूछा नहीं मम्मी डैडी ने क्यों जाना?
नहीं, वो तो हम लोग कह रही ऐसी मम्मी थोड़ा घूमने आ रहे थे ना बाहर, मम्मी ने लेके चले आओ।
अच्छा अच्छा, नाइन्थ क्लास ए, ए छोटा है, ये कितनी क्लास का है? हैं, सेवन का है। ठीक है, ਓਕੇ ਓਕੇ ਬੇਟਾ। ਇਹ ਦੇਖੋ ਜੀ, ਜਿਹੜੀ ਕੋਈ ਚੰਗੀ ਚੀਜ਼ ਹੋਵੇ ਸਲਾਹੁਤ ਕਰਨੀ ਚਾਹੀਦੀ ਹੈ। ਸਾਡੇ ਇੱਥੇ ਪੰਜਾਬ ਦੇ ਵਿੱਚ ਮੌਲਾਂ ਦੇ ਵਿੱਚ ਤਕਰੀਬਨ ਇਹ ਕੁਰਸੀਆਂ ਲੱਗੀਆਂ ਵਾਂ ਤੇ ਸੌ ਰੁਪਏ ਦੇ ਪੰਜ ਮਿੰਟ ਦਿੰਦੇ ਆ। ਪਰ ਇੱਧਰ ਦੇਖੋ, ਇਹ ਗੁੱਡੀ ਨੇ ਸੌ ਰੁਪਏ ਦੇ ਦਸ, ਦੇਖੋ, ਸੌ ਰੁਪਏ ਦੇ ਦਸ ਮਿੰਟ ਟਾਈਮ ਲੱਗਾ ਵਾਈਬ੍ਰੇਟਰ ਤੇ ਮਜ਼ਾ ਆ ਗਿਆ, ਆਨੰਦ ਆ ਗਿਆ ਯਾਰ। ਤੇ ਇਹੋ ਜਿਹਾ ਕੋਈ ਕੰਮ ਕਰ ਲਿਆ ਕਰੋ ਚਾਹੀਦਾ ਸਿਹਤ ਪ੍ਰਤੀ। ਫੁੱਲੇ ਚਾਰ ਚਾਰ ਸੌ ਦੇ ਖਾ ਲਓ। ਇਹ ਚੀਜ਼ ਵਾ ਬਹੁਤ ਵਧੀਆ। ਆਪਣੇ ਵਾਈਬ੍ਰੇਸ਼ਨ ਵੀ ਉੱਤੇ ਮੈਨੂੰ ਇੰਨੀ ਵਧੀਆ ਨਹੀਂ ਲੱਗੀ, ਜੋ ਅੱਜ ਵਾਈਬ੍ਰੇਸ਼ਨ ਇੰਨੀ ਜ਼ਬਰਦਸਤ ਸੀ ਨਾ ਇਹਨਾਂ ਕੁਰਸੀਆਂ ਦੀ, ਕਮਾਲ ਹੋ ਗਈ ਆ। ਸੌ ਰੁਪਈਏ ਚ ਇੱਕ ਵਾਰੀ ਇਹਨਾਂ ਤਸੱਲੀ ਕਰਾਤੀ ਵਾਈਬ੍ਰੇਸ਼ਨ ਨੇ। ਹਾਂ, ਕਮਾਲ ਹੋਈ। ਸੌ ਰੁਪਈਏ 'ਚ ਬਸ ਦਸ ਮਿੰਟ ਬਹੁਤ ਹੁੰਦੇ ਦਸ ਮਿੰਟ, ਤੇ ਆਪਣੇ ਦੇ ਪੰਜ ਮਿੰਟ ਲਾਉਂਦੇ ਤੇ ਉਹ ਵੀ ਜਲੂਣਾ ਹੀ ਕਰਦੇ ਆ। ਤੇ ਬਹੁਤ ਵਧੀਆ ਜੀ, ਰਿਲੈਕਸ ਮੈਸੇਜ ਚੇਅਰਸ ਹੈ। ਧੰਨਵਾਦ ਜੀ, ਬਹੁਤ ਵਧੀਆ।